ਸਾਰਿਆਂ ਨੂੰ ਮੈਂ ਹੀ ਦਊਂਗਾ ਜੀ ਜੇ ਤੁਸੀਂ ਦੁਨੀਆ 'ਚ ਆਏ ਹੋ ਇੱਕ ਸਿੱਖ ਦੀ ਸਾਡੀ ਪਹਿਚਾਣ ਬਣੀ ਆ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਾਂ ਕੌਰ ਲੱਗਦਾ ਹੈ ਕਿ ਆਪਾਂ ਇੱਧਰ ਉੱਧਰ ਵਾਲੇ ਪਾਸੇ ਜਾਂ ਪੁੱਠੇ ਸਿੱਦੇ ਕੰਮਾਂ 'ਚ ਨਾ ਜਾਈਏ ਅਸੀਂ ਆਪਣੀ ਦਸਤਾਰ ਬੰਨੀ ਹੈ ਕਿ ਪੀੜੀ ਜਿਹੜੀ ਆ ਸਾਡੀ ਜਿਹੜੀ ਆ ਬੜੀ ਲਿਖੀ ਪੀੜੀ ਹੋਵੇ ਗੁਰਬਾਣੀ ਦਾ ਪ੍ਰਚਾਰ ਕਰਦੀ ਹੋਵੇ ਦਸਤਾਰ ਸਜਾਉਂਦੀ ਹੋਵੇ ਕਿ ਤਾਂਕਿ ਅੱਗੇ ਜਾ ਕੇ ਜਿਹੜੀ ਸਾਡੀ ਸਿੱਖ ਨ ਸਿੱਖੀ ਦੀ ਜਿਹੜੀ ਗਿਣਤੀ ਆ ਉਹ ਵੱਧ ਸਕੇ ਹਾਂ ਜੀ ਸਭ ਤੋਂ ਪਹਿਲਾਂ ਅਫਰੈਨ ਦਾ ਸਤਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਸਰ ਇੱਕ ਤੁਹਾਡੀ ਵੀਡੀਓ ਬਾਹਰ ਲਪੋੜੀ ਸੋਸ਼ਲ ਮੀਡੀਆ ਤੋਂ ਬਰੇ ਪਕੜੀ ਬੰਦੇ ਬਈ ਹਾਂਜੀ ਸਕੇਟਿੰਗ ਕਰਦੇ ਤੇ ਸਰ ਉਹ ਵੀਡੀਓ ਮੇਰੀ ਹੋਈ ਹੈ ਵਾਇਰਲ ਜਿਹੜਾ ਸਾਡਾ ਸੀਗਾ ਨੈਸ਼ਨਲ ਰੈਂਕਿੰਗ ਇਵੈਂਟ ਸਕੇਟਿੰਗ ਦਾ ਜੋ ਕਿ ਇਸ ਥੋੜੇ ਦਿਨ ਪਹਿਲਾਂ ਲਹਾਰਕਾ ਰੋਡ ਸਾਡੇ ਟਰੈਕ ਦੇ ਵਿਖੇ ਹੋਇਆ ਆ ਤੇ ਉਸ ਦੇ ਵਿੱਚ ਮੈਨੂੰ ਓਪਨਿੰਗ ਸੈਰਮਨੀ ਤੇ ਇੱਕ ਪਰਫਾਰਮੈਂਸ ਦੇਣ ਦਾ ਮੌਕਾ ਮਿਲਿਆ ਸੀ ਸੋ ਮੇਰੀ ਪਰਫਾਰਮੈਂਸ ਜਿਹੜੀ ਇੱਕ ਦਸਤਾਰ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੀ ਆ ਕੀਤੀ ਗਈ ਸੀ ਇਹ ਜਿੰਨੇ ਚਿਕਦਾ ਆ ਕਿ ਸਿੱਕੀ ਨੂੰ ਪਰਮ ਨੂੰ ਇਸ ਤਰੀਕੇ ਨਾਲ ਕੀਤੀ ਜਾਂਦਾ ਲੋਕ ਬਹੁਤ ਹੀ ਤਰੀਕੇ ਨਾਲ ਵੀਡੀਓ ਜਿਹੜੀ ਹੈ ਇੰਸਟਾਗ੍ਰਾਮ ਦੇ ਉੱਪਰ ਪਾਉਂਦੇ ਨੇ ਦੇਖੋ ਹਰ ਇੱਕ ਚੀਜ਼ ਨੂੰ ਕਰਨ ਦਾ ਕੋਈ ਅਲੱਗ-ਅਲੱਗ ਤਰੀਕਾ ਅਲੱਗ-ਅਲੱਗ ਬਹਾਨਾ ਚਾਹੀਦਾ ਹੁੰਦਾ ਸੋ ਆਪਾਂ ਆਪਣੀ ਚੀਜ਼ ਨੂੰ ਕਿਵੇਂ ਪ੍ਰਮੋਟ ਕਰਨਾ ਉਹ ਸਾਡੇ ਤੇ ਜਿਹੜਾ ਵਾ ਡਿਪੈਂਡ ਕਰਦਾ ਆ ਸੋ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੇਰੇ ਕੋਲੇ ਦੋਵੇਂ professions ਸੀ ਇੱਕ ਮੇਰੀ ਸਕੇਟਿੰਗ ਐਂਡ ਇੱਕ ਮੇਰੀ ਦਸਤਾਰ ਜਿੰਨੇ ਮੈਨੂੰ ਇਨਾ ਮਾਣ ਬਖਸ਼ਿਆ ਸੋ ਇਹ ਸੀਗਾ ਕਿ ਅਗਰ ਮੈਂ ਕੁਝ ਅਲੱਗ ਕਰੂੰਗਾ ਤੇ ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ ਅੱਜ ਕੱਲ ਕੁਝ ਨਵਾਂ ਵੇਖ ਕੇ ਜ਼ਿਆਦਾ ਐਪਰੀਸ਼ੀਏਟ ਹੁੰਦੀ ਆ ਕਿ ਜੇ ਤੁਸੀਂ ਪੁਰਾਣੇ ਖਿਆਲات ਅੱਗੇ ਲੈ ਕੇ ਆਓਗੇ ਤੇ ਨੌਜਵਾਨ ਤੁਹਾਨੂੰ ਇੱਕ ਐਵੇਂ ਕਵੇਂ ਸਮਝ ਕੇ ਪਿੱਛੇ ਛੱਡ ਜਾਂਦੇ ਨੇ ਸੋ ਜੇ ਤੁਸੀਂ ਕੁਝ ਚੀਜ਼ ਨੂੰ ਪ੍ਰਮੋਟ ਕਰਨਾ ਵਾ ਤੇ ਤੁਹਾਨੂੰ ਉਹਨਾਂ ਦੇ ਵਾਂਗੂ ਕੁਝ ਨਾ ਕੁਝ ਪ੍ਰਮੋਟ ਕਰਕੇ ਉਹਨਾਂ ਦੇ ਵਿੱਚ ਅੱਗੇ ਆਉਣ ਲਈ ਤੁਹਾਨੂੰ ਕੁਝ ਨਾ ਕੁਝ ਐਸਾ ਕਰਨਾ ਪੈਣਾ ਹੈ ਕਿ ਉਹ ਇਨਸਪਾਇਰ ਹੋਣ ਤੁਹਾਡੇ ਤੋਂ ਸੋ ਮੈਨੂੰ ਲੱਗਦਾ ਸੀਗਾ ਕਿ ਬੱਚੇ ਇਦਾਂ ਇਨਸਪਾਇਰ ਹੋਣਗੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਪੀੜ੍ਹੀ ਸਾਡੀ ਚੱਲਦੀ ਪਈ ਆ ਤੇ ਲੋ ਸਭ ਕਿੰਨੇ ਦਿਨ ਪ੍ਰੈਕਟਿਸ ਕਰਨੀ ਪਈ ਉਸ ਚੀਜ਼ ਦੀ ਸਰ ਮੈਂ ਕਾਫੀ ਸਾਲ ਤੋਂ ਦਸਤਾਰ ਸਜਾ ਰਹੇ ਹਾਂ ਤੇ ਟਰਬਨ ਸੈਂਟਰ ਜਿਹੜਾ ਮੈਂ ਪਿਛਲੇ 13 ਸਾਲ ਤੋਂ ਚਲਾ ਰਿਹਾ ਟੀਲੋ ਟਰਬਨ ਸੈਂਟਰ ਦੇ ਨਾਂ ਤੋਂ ਤੇ ਜਿਹੜੀ ਬਿਨਾ ਸ਼ੀਸ਼ੇ ਤੋਂ ਦਸਤਾਰ ਬੰਨਣ ਦੀ ਪ੍ਰੈਕਟ ਸੋ ਰੋਜ਼ ਸਵੇਰੇ ਉੱਠ ਕੇ ਮੈਂ ਪਹਿਲਾ ਕੰਮ ਮੇਰਾ ਹੀ ਹੁੰਦਾ ਸੀਗਾ ਕਿ ਮੈਂ ਆਪਣਾ ਫਰੈਸ਼ ਹੋ ਕੇ ਨਹਾ ਤੋ ਕੇ ਐਂਡ ਆਪਣੀ ਦਸਤਾਰ ਸਜਾਉਣੀ ਹੋਰ ਗੁਰਸਿੱਖ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਮੈਸੇਜ ਮੈਂ ਸਾਰਿਆਂ ਨੂੰ ਐ ਹੀ ਦਵਾਂਗਾ ਜੀ ਜੇ ਤੁਸੀਂ ਦੁਨੀਆ 'ਚ ਆਏ ਹੋ ਇੱਕ ਸਿੱਖ ਦੀ ਸਾਡੀ ਪਛਾਣ ਬਣੀ ਆ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਾਂ ਕੌਰ ਲੱਗਦਾ ਹੈ ਕਿ ਆਪਾਂ ਇੱਧਰ ਉੱਧਰ ਵਾਲੇ ਪਾਸੇ ਜਾਂ ਪੁੱਠੇ ਛਿੱਦੇ ਕੰਮਾਂ 'ਚ ਨਾ ਜਾਈਏ ਅਸੀਂ ਆਪਣੀ ਦਸਤਾਰ ਬੰਨੀ ਹੈ ਕਿ ਪੀੜੀ ਜਿਹੜੀ ਆ ਸਾਡੀ ਜਿਹੜੀ ਆ ਪੜੀ ਲਿਖੀ ਪੀੜੀ ਹੋਵੇ ਗੁਰਬਾਣੀ ਦਾ ਪ੍ਰਚਾਰ ਕਰਦੀ ਹੋਵੇ ਦਸਤਾਰ ਸਜਾਉਂਦੀ ਹੋਵੇ ਕਿ ਤਾਂ ਕਿ ਅੱਗੇ ਜਾ ਕੇ ਜਿਹੜੀ ਸਾਡੀ ਸਿੱਖ ਨ ਸਿੱਖੀ ਦੀ ਜਿਹੜੀ ਗਿਣਤੀ ਆ ਉਹ ਵੱਧ ਸਕੇ ਹਾਂਜੀ ਸਰ ਸਭ ਤੋਂ ਪਹਿਲਾਂ ਆਪਣਾ ਖਰਦਸਪਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਜੀ ਸਰ ਉਹ ਇੱਕ ਤੁਹਾਡੀ ਵੀਡੀਓ viral ਹੋਰੀ ਸੋਸ਼ਲ ਮੀਡੀਆ ਤੋਂ ਬਰੇ ਪਕੜੀ ਬੰਦੇ ਬਈ ਹਾਂਜੀ ਕੀ ਟੇਟਿੰਗ ਕਰਦੇ ਤੇ ਸਰ ਉਹ ਵੀਡੀਓ ਮੇਰੀ ਹੋਈ ਆ viral ਜਿਹੜਾ ਸਾਡਾ ਸੀਗਾ ਨੈਸ਼ਨਲ ਰੈਂਕਿੰਗ ਇਵੈਂਟ ਸਕੇਟਿੰਗ ਦਾ ਜੋ ਕਿ ਇਸ ਥੋੜੇ ਦਿਨ ਪਹਿਲਾਂ ਲਹਾਰਕਾ ਰੋਡ ਸਾਡੇ ਟਰੈਕ ਦੇ ਵਿਖੇ ਹੋਇਆ ਆ ਤੇ ਉਸ ਦੇ ਵਿੱਚ ਮੈਨੂੰ ਓਪਨਿੰਗ ਸੈਰਮਨੀ ਤੇ ਇੱਕ ਪਰਫਾਰਮੈਂਸ ਦੇਣ ਦਾ ਮੌਕਾ ਮਿਲਿਆ ਸੀ ਸੋ ਮੇਰੀ ਪਰਫਾਰਮੈਂਸ ਜਿਹੜੀ ਇੱਕ ਦਸਾਰ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੀ ਆ ਕੀਤੀ ਗਈ ਸੀ ਇਹ ਜੇ ਇੰਝ ਚਿਕਦਾ ਆ ਕਿ ਸਿੱਕੀ ਨੂੰ ਪ੍ਰਮੋਟ ਇਸ ਤਰੀਕੇ ਨਾਲ ਕੀਤੀ ਜਾਂਦਾ ਲੋਕ ਬਹੁਤ ਹੀ ਤਰੀਕੇ ਨਾਲ ਵੀਡੀਓ ਜਿਹੜੀ ਇੰਸਟਾਗ੍ਰam ਦੇ ਉੱਪਰ ਪੁੰਦੇ ਨੇ ਦੇਖੋ ਹਰ ਇੱਕ ਚੀਜ਼ ਨੂੰ ਕਰਨ ਦਾ ਕੋਈ ਅਲੱਗ-ਅਲੱਗ ਤਰੀਕਾ ਅਲੱਗ-ਅਲੱਗ ਬਹਾਨਾ ਚਾਹੀਦਾ ਹੁੰਦਾ ਸੋ ਆਪਾਂ ਆਪਣੀ ਚੀਜ਼ ਨੂੰ ਕਿਵੇਂ ਪ੍ਰਮੋਟ ਕਰਨਾ ਉਹ ਸਾਡੇ ਤੇ ਜਿਹੜਾ ਵਾ ਡਿਪੈਂਡ ਕਰਦਾ ਆ ਸੋ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੇਰੇ ਕੋਲੇ ਦੋਵੇਂ ਪ੍ਰੋਫੈਸ਼ਨ ਸੀ ਇੱਕ ਮੇਰੀ ਸਕੇਟਿੰਗ ਐਂਡ ਇੱਕ ਮੇਰੀ ਦਸਤਾਰ ਜਿੰਨੇ ਮੈਨੂੰ ਇਨਾ ਮਾਣ ਬਖਸ਼ਿਆ ਸੋ ਇਹ ਸੀਗਾ ਕਿ ਅਗਰ ਮੈਂ ਕੁਝ ਅਲੱਗ ਕਰੂੰਗਾ ਤੇ ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ ਅੱਜ ਕੱਲ ਕੁਝ ਨਵਾਂ ਵੇਖ ਕੇ ਜ਼ਿਆਦਾ ਐਪਰੀਸ਼ੀਏਟ ਹੁੰਦੀ ਆ ਕਿ ਜੇ ਤੁਸੀਂ ਪੁਰਾਣੇ ਖਿਆਲات ਅੱਗੇ ਲੈ ਕੇ ਆਓਗੇ ਤੇ ਨੌਜਵਾਨ ਤੁਹਾਨੂੰ ਇੱਕ ਐਵੇਂ ਕਵੇਂ ਸਮਝ ਕੇ ਪਿੱਛੇ ਛੱਡ ਜਾਂਦੇ ਨੇ ਸੋ ਜੇ ਤੁਸੀਂ ਕੁਝ ਚੀਜ਼ ਨੂੰ ਪ੍ਰਮੋਟ ਕਰਨਾ ਵਾ ਤੇ ਤੁਹਾਨੂੰ ਉਹਨਾਂ ਦੇ ਵਾਂਗੂ ਕੁਝ ਨਾ ਕੁਝ ਪ੍ਰਮੋਟ ਕਰਕੇ ਉਹਨਾਂ ਦੇ ਵਿੱਚ ਅੱਗੇ ਆਉਣ ਲਈ ਤੁਹਾਨੂੰ ਕੁਝ ਨਾ ਕੁਝ ਐਸਾ ਕਰਨਾ ਪੈਣਾ ਹੈ ਕਿ ਉਹ ਇਨਸਪਾਇਰ ਹੋਣ ਤੁਹਾਡੇ ਤੋਂ ਸੋ ਮੈਨੂੰ ਲੱਗਦਾ ਸੀਗਾ ਕਿ ਬੱਚੇ ਇਦਾਂ ਇਨਸਪਾਇਰ ਹੋਣਗੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਪੀੜ੍ਹੀ ਸਾਡੀ ਚੱਲਦੀ ਪਈ ਆ ਤੇ ਲੋ ਸਭ ਕਿੰਨੇ ਦਿਨ ਪ੍ਰੈਕਟਿਸ ਕਰਨੀ ਪਈ ਉਸ ਚੀਜ਼ ਦੀ ਸਰ ਮੈਂ ਕਾਫੀ ਸਾਲ ਤੋਂ ਦਸਤਾਰ ਸਜਾ ਰਹੇ ਹਾਂ ਤੇ ਟਰਬਨ ਸੈਂਟਰ ਜਿਹੜਾ ਮੈਂ ਪਿਛਲੇ 13 ਸਾਲ ਤੋਂ ਚਲਾ ਰਿਹਾ ਟੀਲੋ ਟਰਬਨ ਸੈਂਟਰ ਦੇ ਨਾਂ ਤੋਂ ਤੇ ਜਿਹੜੀ ਬਿਨਾ ਸ਼ੀਸ਼ੇ ਤੋਂ ਦਸਤਾਰ ਬੰਨਣ ਦੀ ਪ੍ਰੈਕਟ ਸੋ ਰੋਜ਼ ਸਵੇਰੇ ਉੱਠ ਕੇ ਮੈਂ ਪਹਿਲਾ ਕੰਮ ਮੇਰਾ ਹੀ ਹੁੰਦਾ ਸੀਗਾ ਕਿ ਮੈਂ ਆਪਣਾ ਫਰੈਸ਼ ਹੋ ਕੇ ਨਹਾਤ ਹੋ ਕੇ ਐਂਡ ਆਪਣੀ ਦਸਤਾਰ ਸਜਾਉਣੀ ਹੋਰ ਗੁਰਸਿੱਖ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਮੈਸੇਜ ਮੈਂ ਸਾਰਿਆਂ ਨੂੰ ਐ ਹੀ ਦਵਾਂਗਾ ਜੀ ਜੇ ਤੁਸੀਂ ਦੁਨੀਆ 'ਚ ਆਏ ਹੋ ਇੱਕ ਸਿੱਖ ਦੀ ਸਾਡੀ ਪਛਾਣ ਬਣੀ ਆ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਾਂ ਕੌਰ ਲੱਗਦਾ ਹੈ ਕਿ ਆਪਾਂ ਇੱਧਰ ਉੱਧਰ ਵਾਲੇ ਪਾਸੇ ਜਾਂ ਪੁੱਠੇ ਛਿੱਦੇ ਕੰਮਾਂ 'ਚ ਨਾ ਜਾਈਏ ਅਸੀਂ ਆਪਣੀ ਦਸਤਾਰ ਬੰਨੀ ਹੈ ਕਿ ਪੀੜੀ ਜਿਹੜੀ ਆ ਸਾਡੀ ਜਿਹੜੀ ਆ ਪੜੀ ਲਿਖੀ ਪੀੜੀ ਹੋਵੇ ਗੁਰਬਾਣੀ ਦਾ ਪ੍ਰਚਾਰ ਕਰਦੀ ਹੋਵੇ ਦਸਤਾਰ ਸਜਾਉਂਦੀ ਹੋਵੇ ਕਿ ਤਾਂਕਿ ਅੱਗੇ ਜਾ ਕੇ ਜਿਹੜੀ ਸਾਡੀ ਸਿੱਖ ਸਿੱਖੀ ਦੀ ਜਿਹੜੀ ਗਿਣਤੀ ਆ ਉਹ ਵੱਧ ਸਕੇ